STF Jalandhar range ਨੇ ਗੜ੍ਹਸ਼ੰਕਰ ਦੇ ਪਿੰਡ ਬੋੜਾ ਵਿੱਚ ਦੋ ਸਮਗਲਰਾਂ ਕੋਲੋਂ 400 ਗ੍ਰਾਮ ਹੈਰੋਇਨ ਬਰਾਮਦ ਕਰਕੇ ਦੋਵਾਂ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ।
ਮੈਂ ਇੰਸਪੈਕਟਰ ਹਰਦੀਪ ਸਿੰਘ, ਜਲੰਧਰ ਤੋਂ ਆਏ ਅਸੀਂ STF ਤੋਂ, ਤੇ ਸਾਡੀ ਐਡਵਾਂਸ ਟੀਮ ਨੇ ਇੱਥੇ ਮਤਲਬ ਪਹਿਲਾਂ ਨਾਕਾਬੰਦੀ ਕੀਤੀ ਸੀ ਤੇ ਮੁਖਬਰੀ ਤੇ ਇੱਕ ਪਰਚਾ ਦਿੱਤਾ। ਦੋ ਬੰਦੇ ਗ੍ਰਿਫਤਾਰ ਕੀਤੇ ਆ। ਇੱਕ ਦਾ ਨਾਂ ਕੁਲਵੰਤ ਸਿੰਘ ਹੈ ਤੇ ਦੂਸਰੇ ਦਾ ਨਾਂ ਹੈਗਾ ਨੀਰਜ। ਇਹਨਾਂ ਕੋਲੋਂ 400 ਗ੍ਰਾਮ ਰਿਕਵਰੀ ਜਿਹੜੀ ਹੈਰੋਇਨ ਦੀ ਰਿਕਵਰ ਕੀਤੀ ਹੈ, ਜਿਹਦੀ ਮੈਕਸਿਮਮ ਰੇਟ ਜਿਹੜਾ 4 ਕਰੋੜ ਦੇ ਕੋਲ ਨਜ਼ਦੀਕ ਹੈਗਾ ਜੀ। ਇਹ ਇੱਕ ਤੇ ਇਬਰਾਹੀਮਪੁਰ ਦਾ ਵਾ ਤੇ ਦੂਸਰਾ ਇੱਥੇ ਗੜ੍ਹਸ਼ੰਕਰ ਸ਼ਹਿਰ ਦਾ ਹੀ ਹੈ। ਅਗਲੀ ਗਾਂਹ ਹੁਣ ਇਹਨਾਂ ਦਾ ਰਿਮਾਂਡ ਲੈਂਦੇ ਆ। ਪੁਲਿਸ ਰਿਮਾਂਡ ਲੈਣ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ ਜਾਂ ਇਹਨਾਂ ਨੇ ਜੋ ਅੱਗੇ ਜੋ ਵੀ ਹੋਇਆ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ।
ਇਹ ਸਰ, ਹੁਣ ਇਹ ਕਿੱਥੇ ਲੈ ਕੇ ਜਾ ਰਹੇ ਤੁਸੀਂ ਇਹ?
ਇਹ ਅਸੀਂ ਪਹਿਲਾਂ ਗੜ੍ਹਸ਼ੰਕਰ ਥਾਣੇ ਜਾਣਾ ਹੈ, ਥਾਣੇ ਤੋਂ ਬਾਅਦ ਅਸੀਂ ਫਿਰ ਗੜ੍ਹਸ਼ੰਕਰ ਉੱਥੇ ਜਾਣਾ ਜਲੰਧਰ STF ਦਫ਼ਤਰ।
ਅਗਲੀ ਕੀ ਕਾਰਵਾਈ ਹੈ ਇਹਦੀ ਫਿਰ?
ਕੱਲ੍ਹ ਇਹਨਾਂ ਨੂੰ ਪੇਸ਼ ਕਰਾਂਗੇ ਜੀ ਕੋਰਟ 'ਚ, ਕਰਨ ਤੋਂ ਬਾਅਦ ਫਿਰ ਰਿਮਾਂਡ ਲਵਾਂਗੇ।